ਲਓ ਜੀ, ਬਾਬਾ ਜੀ ਨਾ ਇੱਕ ਖਨੌਰੀ ਤੇ ਆ ਦੁੱਧ ਦੇ ਵਿੱਚ ਕੜਸਾ ਮਾਰ ਰਹੇ ਨੇ ਤੇ ਝੱਗੋ ਝੱਗ ਹੋਇਆ ਪਿਆ ਦੇਗਾ। ਤੇ ਕੀ ਬਣ ਰਿਹਾ ਜੀ ਇਹ?
ਖਾਈ ਜਾਂਦੇ।
ਹੈ ਜੀ?
ਖਾਈ ਜਾਂਦੇ ਇਹਨੂੰ।
ਅੱਛਾ, ਠੰਡਾ ਕਰਦੇ ਹੋ?
ਠੰਡਾ ਕਰਦੇ ਹਾਂ।
ਠੀਕ ਹੈ। ਕਾਹਦਾ ਲੰਗਰ ਲੱਗਿਆ ਹੋਇਆ ਉਰੇ ਜੀ?
ਪ੍ਰਸ਼ਾਦਾਂ ਦਾ ਲੰਗਰ।
ਖੀਰ ਦਾ? ਅੱਛਾ, ਖੀਰ ਦਾ ਤੇ ਪ੍ਰਸਾਦਿਆਂ ਦਾ ਲੰਗਰ ਲੱਗਿਆ ਹੋਇਆ ਜੀ। ਤੇ ਕਿਹੜੇ ਪਿੰਡ ਵੱਲੋਂ ਆ ਜੀ ਇਹ? ਬਠਿੰਡਾ ਜ਼ਿਲ੍ਹਾ ਜੀ, ਬਠਿੰਡੇ ਜ਼ਿਲ੍ਹੇ ਦਾ ਹੈ ਜੀ। ਤੇ ਇੱਧਰ ਗੋਭੀ ਬਣ ਰਹੀ ਹੈ, ਹੈਂ। ਤੇ ਕਿੰਨੇ ਟਾਈਮ ਤੋਂ ਹੈ ਜੀ ਲੰਗਰ ਇਹ?
ਇਹ ਜੀ ਲੰਗਰ ਚੱਲੀ ਜਾਂਦੇ ਨੇ ਜੀ, ਜਦੋਂ ਇਹ ਆਪਣਾ ਧਰਨਾ ਚੱਲਿਆ, ਹਾਂ, ਬਸ ਉਦੋਂ ਮਹੀਨਾ ਕੁ ਬਾਅਦ ਹੀ ਚੱਲ ਪਿਆ ਜੀ।
ਠੀਕ ਹੈ, ਲਓ ਜੀ, ਸ਼ੇਅਰ ਕਰ ਦਿਓ ਆ ਵੀ ਲੰਗਰ ਵਾਲਿਆਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਜੇ ਲੰਗਰ ਹੈ ਉਰੇ ਤਾਂ ਸੰਗਤ ਹੈਗੀ। ਤੇ ਆ ਦੇਖੋ ਬਾਈ ਗੋਭੀ ਬਣਾ ਰਹੇ ਨੇਗੇ ਸੁੱਕੀ, ਤੇ ਆਪ ਹੀ ਹਲਵਾਈ ਬਣ ਗਏ ਤੇ ਬਾਬਾ ਜੀ, ਤੇ ਲੰਗਰ ਖੀਰ ਦਾ ਚੱਲ ਰਿਹਾ ਨਾਲ ਹੈ। ਤੇ ਲਓ ਜੀ, ਸ਼ੇਅਰ ਕਰ ਦਿਓ ਸਾਰੇ ਦੋਸਤਾਂ ਨੂੰ ਬੇਨਤੀ।
ਸੰਗਤ ਨੂੰ ਆਈ ਜਾਂਦਾ, ਸੰਗਤ ਨੂੰ ਛਕਾਈ ਜਾਂਦੇ ਆ।
ਹਾਂ ਜੀ।
ਹਾਂ, ਜਨਤਾ ਦਾ ਹੀ ਆਉਂਦਾ, ਜਨਤਾ ਨੂੰ, ਸੰਗਤ ਨੂੰ ਛਕਾਉਣਾ।
ਹਾਂ, ਇਹ ਤਾਂ ਗੱਲ ਸਹੀ ਹੈ, ਇਹ ਗੱਲ ਵੱਡੀ ਹੈ ਜੀ। ਤੇ ਆਹ ਲੰਗਰਾਂ ਨੂੰ ਦਾਨ ਦੇਣਾ ਚਾਹੀਦਾ ਵੱਧ ਤੋਂ ਵੱਧ। ਤੇ ਸਾਰੀ ਸੰਗਤਾਂ ਨੂੰ ਬੇਨਤੀ ਹੈ ਵੀ ਰਾਸ਼ਨ ਇੱਥੇ ਜ਼ਰੂਰ ਪਹੁੰਚਾਓ।
ਮੰਦਰ ਤੇ ਗੁਰਦੁਆਰੇ ਨੂੰ ਛੱਡੋ ਬਸ ਹੁਣ।
ਹਾਂਜੀ।
ਮੰਦਰ ਤੇ ਗੁਰਦੁਆਰੇ ਨੂੰ ਛੱਡੋ ਹੁਣ, ਇਹੀ ਮੰਦਰ ਹੈ, ਇਹੀ ਗੁਰਦੁਆਰਾ, ਸਭ ਕੁਝ ਇਹੀ ਹੈ।
ਹਾਂ, ਸਭ ਤੋਂ ਵੱਡੀ ਗੱਲ ਕਰੀ ਹੈ ਤੁਸੀਂ।
ਧਾਮ ਇਹੀ ਹੈ, ਸਭ ਤੋਂ ਵੱਡਾ ਕੁੰਭ ਹੈ ਇਹ।
ਸਭ ਤੋਂ ਵੱਡੀ ਗੱਲ ਕਰੀ ਹੈ।
ਹਾਂਜੀ, ਇਹ ਸਭ ਤੋਂ ਵੱਡਾ ਕੁੰਭ ਇਹ ਹੈ ਜਿੱਥੇ ਕਿਸਾਨ ਬੈਠੇ ਨੇ।
ਹਾਂ, ਇਹ ਸਭ ਤੋਂ ਬਾਬਾ ਜੀ ਨੇ ਗੱਲ ਬਹੁਤ ਵਧੀਆ ਕਰੀ ਹੈਗੀ। ਕਹਿੰਦੇ ਵੀ ਮੰਦਰ ਗੁਰਦੁਆਰੇ ਦੇ ਵਿੱਚ ਦਾਨ ਦੇਣਾ ਕੁਛ ਦੇਰ ਲਈ ਮਤਲਬ ਬੰਦ ਕਰੋ।
ਇੱਕ ਕਾਰ ਸੇਵਾ ਵਾਲੇ ਬਾਬੇ ਲੈ ਕੇ ਆਉਂਦੇ ਨੇ, ਹੋਰ ਕੋਈ ਨਹੀਂ ਆਇਆ, ਨਾ ਸ਼੍ਰੋਮਣੀ ਕਮੇਟੀ ਆਈ, ਕੋਈ ਵੀ ਨਹੀਂ ਆਇਆ ਹੈਗਾ।
ਅੱਛਾ, ਕਿਵੇਂ ਜੀ?
ਜਿਵੇਂ ਕਾਰ ਸੇਵਾ ਵਾਲੇ ਬਾਬੇ ਆਉਂਦੇ ਨੇ, ਸੇਵਾ ਕਰਦੇ ਨੇ, ਹਾਂ। ਸ਼੍ਰੋਮਣੀ ਕਮੇਟੀ ਦਾ ਇੱਕ ਵੀ ਲੰਗਰ ਨਹੀਂ ਆਇਆ ਹੈਗਾ, ਇੱਕ ਵੀ।
ਅੱਛਾ ਜੀ।
ਹਾਂ, ਕੋਈ ਨਹੀਂ ਆਉਂਦਾ ਹੈਗਾ ਜੀ।
ਕੋਈ ਨਹੀਂ ਆਇਆ?
ਹਾਂ, ਕੋਈ ਨਹੀਂ, ਸਭ ਸੰਗਤ ਦਾ ਲੰਗਰ ਹੈ ਜੀ, ਸੰਗਤ ਹੀ ਲਾ ਰਹੀ ਹੈ ਜੀ।
ਤੇ ਲਓ ਜੀ, ਇੱਕ ਕਾਰ ਸੇਵਾ ਵਾਲੇ ਬਾਬੇ ਕਹਿੰਦੇ ਲੰਗਰ ਲੈ ਕੇ ਆ ਰਹੇ ਨੇ ਉਰੇ, ਤੇ ਮਤਲਬ ਸ਼੍ਰੋਮਣੀ ਕਮੇਟੀ ਵੱਲੋਂ ਹਜੇ ਤੱਕ ਕੋਈ ਲੰਗਰ ਨਹੀਂ ਆਇਆ ਹੈਗਾ। ਤੇ ਇਸ ਲਈ ਬਾਬਾ ਕਹਿੰਦਾ ਵੀ ਗੁਰਦੁਆਰੇ ਤੇ ਮੰਦਰ ਮਸੀਤ ਨੂੰ ਥੋੜ੍ਹੀ ਦੇਰ ਲਈ ਦਾਨ ਦਿਓ, ਘੱਟ ਦੇ ਦਿਓ ਚਾਹੇ, ਪਰ ਇੱਥੇ ਜ਼ਰੂਰ ਦਿਓ।
ਹਾਂ ਜੀ, ਇੱਥੇ ਜ਼ਰੂਰ।
ਇਸੇ ਨੂੰ ਹੀ ਮੰਦਰ ਮਸੀਤ ਸਮਝੋ, ਕਿਉਂਕਿ ਇੱਥੇ ਬਹੁਤ ਜ਼ਿਆਦਾ ਜ਼ਰੂਰਤ ਹੈ।
ਹਾਂ ਜੀ, ਹਾਂ ਜੀ।
ਤੇ ਕਿਹੜੇ ਜ਼ਿਲ੍ਹੇ ਦਾ? ਬਠਿੰਡਾ?
ਇਹ ਆਪਣੇ ਨਾਲ ਦਾ।
ਹਾਂ, ਬਠਿੰਡਾ, ਠੀਕ ਹੈ।
ਬਠਿੰਡਾ ਜ਼ਿਲ੍ਹਾ ਵੀ।
ਬਠਿੰਡਾ ਜ਼ਿਲ੍ਹਾ, ਲਓ ਜੀ।
ਪਿੰਡਾਂ ਨੂੰ ਆਉਂਦੇ ਇੱਥੇ।
ਅੱਛਾ, ਠੀਕ ਹੈ ਜੀ। ਤੇ ਸ਼ੇਅਰ ਕਰ ਦਿਓ, ਇਹ ਜਮਾਂ ਬਾਰਡਰ ਦੇ ਉੱਪਰ ਲੰਗਰ ਲੱਗਿਆ ਹੋਇਆ ਹੈ ਤੇ ਜਿਹੜਾ ਵੀ ਲੱਗਿਆ ਹੋਇਆ ਸਾਦੇ ਪ੍ਰਸਾਦੇ ਦਾ, ਨਾਲ ਖੀਰ ਦਾ ਕਰ ਦਿੰਦੇ ਨੇ ਤੇ ਨਾਲ ਖੀਰ ਦਾ ਲੰਗਰ ਚੱਲ ਰਿਹਾ। ਸਾਰੇ ਦੋਸਤਾਂ ਨੂੰ ਬੇਨਤੀ ਹੈ ਵੀ ਉਰੇ ਵੱਧ ਤੋਂ ਵੱਧ ਜਦੋਂ ਆਉਣੇ ਹੋਗੇ ਦਾਨ ਲੈ ਕੇ ਆਓ। ਤੇ ਆਹ ਦੇਖੋ ਬਾਬਾ ਜੀ ਦੁੱਧ ਠੰਡਾ ਕਰੀ ਜਾਂਦੇ ਨੇ ਸੰਗਤ ਵਾਸਤੇ, ਉਦੂੰ ਬਾਅਦ ਚਾਹ ਦਾ ਪ੍ਰਬੰਧ ਕਰਨਗੇ, ਠੀਕ ਹੈ ਜੀ। ਤੇ ਇਸ ਲਈ ਸਾਰਿਆਂ ਨੂੰ ਅਪੀਲ ਹੈਗੀ ਤੇ ਜਿੰਨੇ ਵੀ ਜਾਣੇ ਆਉਣੇ ਹੋਗੇ ਜਰੂਰ ਪਹੁੰਚਦੇ ਉਰੇ, ਘੱਟ ਤੋਂ ਘੱਟ ਵੱਧ ਤੋਂ ਵੱਧ ਦਾਨ ਤਿਲ ਫੁੱਲ ਭੇਟਾ ਪਾ ਕੇ ਜਾਇਆ ਕਰੋ। ਤੇ ਸਾਰੀ ਸੰਗਤ ਨੂੰ ਬੇਨਤੀ ਹੈ। ਸਤਿ ਸ੍ਰੀ ਅਕਾਲ ਜੀ, ਧੰਨਵਾਦ।